ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। Kamaljit Kitchen ਦੇ ਵਿੱਚ ਤੁਹਾਡਾ ਸਵਾਗਤ ਹੈ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ, ਸੁੱਖ, ਸ਼ਾਂਤੀ, ਖੁਸ਼ੀਆਂ ਦੇਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦਾ ਬਲ ਬਖਸ਼ੇ ਜੀ, ਕਿਉਂਕਿ ਇਹੀ ਪਰਮਾਤਮਾ ਅੱਗੇ ਆਪਣੀ ਅਰਦਾਸ ਹੁੰਦੀ ਹੈ। ਤੇ ਆਪਾਂ ਬਣਾਉਣ ਜਾ ਰਹੇ ਹਾਂ ਜੀ ਅੱਜ ਮੱਕੀ ਦੇ ਆਟੇ ਦਾ ਚੀਲਾ। ਮੱਕੀ ਦੇ ਆਟੇ ਦਾ ਚੀਲਾ ਲਈ ਮੈਂ ਇੱਕ ਕੌਲੀ ਮੱਕੀ ਦੀ ਲਈ ਆ, ਤੇ ਇੱਕ ਪਿਆਜ਼ ਪਾਇਆ ਮੈਂ, ਤੇ ਨਾਲ ਆਪਾਂ ਟਮਾਟਰ ਕੱਟਿਆ, ਨਾਲ ਲਈਆਂ ਦੋ ਹਰੀਆਂ ਮਿਰਚਾਂ। ਬਾਕੀ ਆਪਾਂ ਜੋ ਇਹਦੇ ਵਿੱਚ ਚੀਜ਼ਾਂ ਪਾਵਾਂਗੇ, ਉਹ ਤੁਹਾਨੂੰ ਮੈਂ ਨਾਲ ਦੀ ਨਾਲ ਐਡ ਕਰਕੇ ਦੱਸ ਦਿਆਂਗੀ ਕਿ ਆਪਾਂ ਕੀ ਕੀ ਚੀਜ਼ਾਂ ਪਾ ਰਹੇ ਹਾਂ। ਤੁਸੀਂ ਵੀ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਬਣਾ ਕੇ ਹੈਲਥੀ ਚੀਜ਼ਾਂ ਦਿਆ ਕਰੋ। ਬਾਹਰ ਦੇ ਖਾਣੇ ਤੋਂ ਪਲੀਜ਼ ਪਰਹੇਜ਼ ਕਰੋ। ਆਪਾਂ ਇਹਦੇ ਵਿੱਚ ਪਾਵਾਂਗੇ ਮੱਕੀ ਦਾ ਆਟਾ। ਆਪਾਂ ਇੱਕ ਕੌਲੀ ਲਈ, ਆਪਾਂ ਜ਼ਿਆਦਾ ਨਹੀਂ, ਸਿਰਫ ਆਪਾਂ ਆਪਣੇ ਲਈ ਹੀ ਬਣਾ ਰਹੇ ਹਾਂ, ਹੋਰ ਕੋਈ ਖਾਣ ਵਾਲਾ ਘਰ ਨਹੀਂ, ਤੇ ਆਪਾਂ ਘਰੇ ਬਣਾ ਕੇ ਇਕੱਲੇ ਇਕੱਲੇ ਖਾ ਰਹੇ ਹਾਂਗੇ। ਤੁਸੀਂ ਵੀ ਖਾਇਆ ਕਰੋ, ਇਕੱਲੇ ਇਕੱਲੇ ਨਹੀਂ, ਫੈਮਿਲੀ ਦੇ ਨਾਲ। ਤੋ ਆਪਾਂ ਇਹਦੇ ਵਿੱਚ ਪਾਇਆ ਥੋੜਾ ਜਿਹਾ ਨਮਕ, ਨਮਕ ਸਵਾਦ ਅਨੁਸਾਰ। ਤੁਹਾਨੂੰ ਪਤਾ ਕਿ ਜ਼ਿਆਦਾ ਨਮਕ ਵੀ ਫਾਇਦੇਮੰਦ ਨਹੀਂਗਾ। ਥੋੜੀ ਪਾਵਾਂਗੇ ਆਪਾਂ ਹਲਦੀ। ਹਲਦੀ ਬੜੀ ਅੱਛੀ ਚੀਜ਼ ਹੈ, ਕਿਉਂਕਿ ਸਾਡੀ ਹੱਡੀਆਂ ਨੂੰ ਮਜ਼ਬੂਤੀ ਦਿੰਦੀ ਹੈ, ਇਸ ਲਈ ਆਪਾਂ ਹਲਦੀ ਪਾਉਣੀ ਹੈ ਇਹ 'ਚ। ਥੋੜਾ ਪਾਵਾਂਗੇ ਜੀਰਾ, ਤੇ ਲਾਲ ਮਿਰਚ ਆਪਾਂ ਨਹੀਂ ਪਾਵਾਂਗੇ, ਕਿਉਂਕਿ ਆਪਾਂ ਨੇ ਹਰੀਆਂ ਮਿਰਚਾਂ ਪਾ ਲਈਆਂ ਨੇ। ਤੇ ਇਹ ਚੀਜ਼ਾਂ ਜਿਹੜੀਆਂ ਜਿਹੜੀਆਂ ਪੈਂਦੀਆਂ, ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਂਦੇ ਹਾਂ ਕਿ ਤੁਸੀਂ ਆਹ ਚੀਜ਼ਾਂ ਪਾ ਲਓ, ਹਨਾ। ਬਾਕੀ ਤੁਸੀਂ ਹੋਰ ਚੀਜ਼ਾਂ ਐਡ ਕਰਨੀਆਂ ਚਾਹੁੰਦੇ ਆ ਤਾਂ ਹੋਰ ਵੀ ਐਡ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਐਡ ਕੀਤੀ ਆ ਜਵੈਣ, ਹਨਾ, ਜਵੈਣ ਦਾ ਪਾ ਲਿਆ ਅੱਧਾ ਚਮਚਾ, ਕਿ ਜਵੈਣ ਹਾਜ਼ਮੇ ਤੋਂ ਚੰਗੀ ਹੁੰਦੀ ਹੈਗੀ। ਤੇ ਵਿੱਚ ਪਾਵਾਂਗੇ ਆਪਾਂ ਇਹਦੇ ਸਾਰੇ ਜੋ ਬਣਾ ਕੇ ਰੱਖੇ ਹੋਏ ਨੇ, ਪਿਆਜ਼, ਟਮਾਟਰ, ਇਹ ਵੀ ਆਪਾਂ ਨੇ ਇਹਦੇ ਵਿੱਚ ਪਾ ਲੈਣੇ ਨੇ। ਤੁਹਾਡੇ ਕੋਲ ਟਮਾਟਰ ਨਹੀਂ ਤਾਂ ਤੁਸੀਂ ਨਾ ਵੀ ਪਾਵੋ, ਇਕੱਲੇ ਪਿਆਜ਼ ਪਾ ਲਓ। ਆਪਾਂ ਇਹਦੇ ਵਿੱਚ ਪਾਣੀ ਨਹੀਂ ਹਲੇ ਪਾਵਾਂਗੇ। ਇਹਦੇ ਵਿੱਚ ਮੈਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੀ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਏਗਾ, ਆਪਾਂ ਨਮਕ ਚੋਂ ਵੀ ਪਾਣੀ ਨਿਕਲ, ਨਮਕ ਪਾਇਆ ਆਪਾਂ, ਪਿਆਜ਼ ਚੋਂ ਪਾਣੀ ਨਿਕਲੇਗਾ, ਟਮਾਟਰ ਚੋਂ ਪਾਣੀ ਨਿਕਲੇਗਾ। ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਜਦੋਂ, ਤੇ ਪਤਾ ਲੱਗ ਜਾਏਗਾ ਕਿੰਨਾ ਕੁ ਪਾਣੀ ਦੀ ਜ਼ਰੂਰਤ ਵਾ ਆਪਾਂ ਨੂੰ। ਤੇ ਵਿੱਚ ਪਾਵਾਂਗੀ ਮੈਂ ਥੋੜਾ ਜਿਹਾ ਬੇਕਿੰਗ ਪਾਊਡਰ, ਕਿਉਂਕਿ ਇਹਦੇ ਨਾਲ ਥੋੜਾ ਨਰਮ ਬਣ ਜਾਣਗੇ। ਥੋੜਾ ਜਿਹਾ, ਬਿਲਕੁਲ ਜ਼ਿਆਦਾ ਨਹੀਂ, ਤੁਸੀਂ ਜ਼ਿਆਦਾ ਪਾ ਲਓਗੇ ਤਾਂ ਉਹ ਵੀ ਅੱਛਾ ਨਹੀਂ। ਸਿਰਫ ਮੈਂ ਦੋ ਕੁ ਚੁੰਡੀ ਦੇ ਹੀ ਪਾਈ ਇਹਦੇ ਵਿੱਚ। ਅਜਵਾਇਣ ਹਾਜ਼ਮੇ ਤੋਂ ਠੀਕ ਹੁੰਦੀ ਆ, ਜੀਰਾ ਟੇਸਟ ਲਈ ਅੱਛਾ ਹੁੰਦਾ ਨਾ। ਲਾਲ ਮਿਰਚ ਮੈਂ ਨਹੀਂ ਪਾਈ, ਕਿਉਂਕਿ ਆਪਾਂ ਹਰੀ ਮਿਰਚ ਪਾ ਲਈ। ਜ਼ਿਆਦਾ ਮਿਰਚ ਵੀ ਸਿਹਤ ਲਈ ਹਾਨੀਕਾਰਕ ਹੀ ਹੁੰਦੀ ਹੈਗੀ। ਲਓ ਜੀ, ਆਪਾਂ ਨੇ ਇੱਦਾਂ ਮਿਕਸ ਕਰ ਰਹੇ ਹਾਂ।
ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ। ਆਪਾਂ ਨੂੰ ਪਤਾ ਲੱਗ ਜਾਏਗਾ ਕਿੰਨਾ ਕੁ ਪਾਣੀ ਪੈਣਾ। ਪਹਿਲਾਂ ਘੱਟ ਪਾਣੀ ਪਾਓ, ਚੰਗੀ ਤਰ੍ਹਾਂ ਫਿਰ ਮਿਕਸ ਕਰ ਲਿਓ। ਮਿਕਸ ਕਰਨ ਤੋਂ ਬਾਅਦ ਆਪਾਂ ਨੂੰ ਪਤਾ ਲੱਗ ਜਾਂਦਾ, ਆਈਡੀਆ ਆ ਜਾਂਦਾ ਹੁੰਦਾ ਕਿ ਪਾਣੀ ਕਿੰਨੇ ਕੁ ਦੀ ਜ਼ਰੂਰਤ ਵਾ ਇਹਦੇ 'ਚ। ਜ਼ਿਆਦਾ ਪਾਣੀ ਪਏਗਾ ਤਾਂ ਆਟਾ ਹੋਰ ਪਾ ਲਿਓ, ਅਗਰ ਤੁਹਾਨੂੰ ਲੱਗਿਆ ਕਿ ਟਾਈਟ ਵਾ ਤਾਂ ਪਾਣੀ ਹੋਰ ਪਾ ਲਓ। ਇਹ ਬੜਾ ਕੋਈ ਜ਼ਿਆਦਾ ਮੰਤਰ ਪੜ੍ਹਨ ਵਾਲੀ ਗੱਲ ਨਹੀਂ ਗੀ, ਬੜਾ ਆਸਾਨ ਜਿਹਾ ਤਰੀਕਾ ਵਾ। ਕਿਉਂਕਿ ਜਦੋਂ ਆਪਾਂ ਇਹਦਾ ਨਾਸ਼ਤਾ ਤਿਆਰ ਕਰਦੇ ਆ ਨਾ, ਤੇ ਮੇਰਾ ਦਿਲ ਕੀਤਾ, ਮੈਂ ਪਹਿਲਾਂ ਵੀ ਬਣਾਉਂਦੇ ਆ, ਕਾਫੀ ਵਾਰ ਬਣਾਏ ਆ ਆਪਾਂ ਨੇ। ਚੰਗੀ ਤਰ੍ਹਾਂ ਮਿਕਸ ਕਰਨਾ ਆਪਾਂ ਨੇ ਇਹਨੂੰ, ਫਿਰ ਬਾਅਦ ਦੇ ਵਿੱਚ ਲੱਗ ਜਾਏਗਾ। ਜ਼ਿਆਦਾ ਪਾਣੀ ਹੋਰ ਪੈਣਾ ਹੋਇਆ ਤਾਂ ਪੈ ਜਾਏਗਾ, ਤੇ ਨਹੀਂ ਤਾਂ ਆਪਾਂ ਇਹ ਇਸੇ ਦਾ ਬਣਾ ਲਵਾਂਗੇ। ਆਪਾਂ 5 ਤੋਂ 7 ਮਿੰਟ ਲਈ ਛੱਡ ਦਿੰਨੇ ਆ ਇਹਨੂੰ, ਕਿਉਂ ਜਿਹੜੀ ਫਲਾਵਟ ਆਉਣੀ ਆ, ਪਾਣੀ ਪਾਇਆ ਆਪਾਂ ਹੈ ਨਾ, ਤੇ ਉਹ ਇਹ ਹੋ ਜਾਏਗਾ ਉਹਨਾਂ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਪਾਣੀ ਹੋਰ ਤਾਂ ਨਹੀਂ ਪੈਣਾ ਗਾ। ਵੈਸੇ ਮੈਨੂੰ ਲੱਗ ਰਿਹਾ ਜ਼ਰੂਰਤ ਨਹੀਂ ਪਏਗੀ, ਪਏਗੀ ਤਾਂ 1-2 ਚਮਚਿਆਂ ਤੱਕ ਹੀ ਪਾਣੀ ਦੀ ਜ਼ਰੂਰਤ ਪਏਗੀ। ਸਾਰਾ ਮਿਕਸ ਕਰਾਂਗੇ ਆਪਾਂ। ਲਓ ਜੀ, ਆਪਾਂ ਮਿਕਸ ਕਰਕੇ ਇਹਨੂੰ ਛੱਡ ਦਿੱਤਾ। ਆਪਾਂ ਗੈਸ ਘੱਟ ਕਰਤੀ, ਤਵਾ ਆਪਣਾ ਹੋ ਗਿਆ ਗਰਮ। ਹੁਣ ਆਪਾਂ ਇਹਦੇ ਉੱਤੇ ਪਾਉਣੇ ਹੈਗੇ ਬਣਿਆ ਹੋਇਆ ਮੱਕੀ ਦੇ ਆਟੇ ਦਾ ਚੀਲਾ ਬਣਾਉਣ ਲਈ। ਦੇਖੋ ਜੀ, ਥੋੜ੍ਹਾ ਜਿਹਾ ਆਪਾਂ ਚਮਚੇ ਨੂੰ ਘਿਓ ਨਹੀਂ ਲਾਇਆ, ਇਸ ਲਈ ਨਾਲ ਦੀ ਚਿੰਬੜ ਰਿਹਾ। ਆਪਾਂ ਘਿਓ ਲਾ ਲੈਂਦੇ, ਫਿਰ ਦੌੜਿਆ ਦੌੜਿਆ ਜਾਏਗਾ ਚਮਚਾ ਉੱਪਰ। ਦੇਖੋ ਫਰਕ ਪੈਂਦਾ ਨਾ। ਛੋਟੀਆਂ ਛੋਟੀਆਂ ਗੱਲਾਂ ਦੇ ਉੱਪਰ ਆਪਾਂ ਨੂੰ ਧਿਆਨ ਦੇਣਾ ਪੈ ਜਾਂਦਾ। ਕਈ ਵਾਰੀ ਆਪਾਂ ਜਲਦੀ ਕਰਦੇ ਹਾਂ ਕਿ ਜਲਦੀ ਬਣਾਈਏ। ਮੈਂ ਅੱਜ ਨਾਸ਼ਤਾ ਨਹੀਂ ਕੀਤਾ, ਮੈਨੂੰ ਭੁੱਖ ਲੱਗੀ, ਤਾਂ ਮੈਨੂੰ ਬੜੀ ਜਲਦੀ ਆ ਕਿ ਜਲਦੀ ਜਲਦੀ ਤਿਆਰ ਹੋਵੇ ਤੇ ਮੈਂ ਜਲਦੀ ਜਲਦੀ ਇਹਨੂੰ ਛਕਾਂ। ਇੱਕ ਤੁਹਾਨੂੰ ਹੋਰ ਗੱਲ ਦੱਸਦੇ ਕਿ ਆਪਾਂ ਪਹਿਲਾਂ ਵੀ ਇੱਕ ਲਿਆਂਦਾ ਸੀਗਾ ਇਹ ਵਾਲਾ ਗੈਸ ਤੇ ਚੁੱਲ੍ਹੇ ਤੇ ਧਰਨ ਵਾਲਾ, ਤਾਂ ਟੁੱਟੇਗਾ ਥੋੜ੍ਹਾ ਲੱਗ ਰਿਹਾ ਮੈਨੂੰ। ਚਲੋ ਕੋਈ ਗੱਲ ਨਹੀਂ, ਤੋੜ ਕੇ ਖਾਣਾ ਆਪਾਂ ਨੇ। ਜਿੱਥੇ ਘਿਓ ਲੱਗ ਗਿਆ ਉੱਥੇ ਉਹ ਨਾਲ ਜੰਮ ਜਾਂਦਾ। ਲਓ ਜੀ, ਨਹੀਂ ਟੁੱਟੇਗਾ, ਆਪਾਂ ਟੁੱਟਣ ਨਹੀਂ ਦੇਵਾਂਗੇ। ਆਪਣਾ ਚੀਲਾ ਬਣ ਚੱਲਿਆ। ਦੇਖੋ, ਪਹਿਲਾਂ ਗੋਲ ਸੀ, ਹੁਣ ਥੋੜ੍ਹਾ ਜਿਹਾ ਵਿਚਾਰਾ ਇੱਕ ਸਾਈਡ ਤੋਂ ਲਹਿ ਗਿਆ ਸੀਗਾ, ਪਰ ਪੱਕੇਗਾ ਪੂਰਾ, ਇਹ ਆਨੰਦ ਪੂਰਾ ਦੇਗਾ ਜਦੋਂ ਖਾਵਾਂਗੇ। ਸਾਈਡਾਂ ਦੇ ਉੱਪਰ ਘਿਓ, ਇਹ ਥੋੜ੍ਹਾ ਘਿਓ ਨਾ ਜ਼ਿਆਦਾ ਭਾਲਦਾ ਹੁੰਦਾ ਵਾ, ਖੁਸ਼ਕ ਹੁੰਦਾ ਨਾ ਮੱਕੀ ਦਾ ਆਟਾ, ਇਸ ਲਈ ਬੇਸਣ ਦਾ ਵਾਲਾ ਇੰਨਾ ਨਹੀਂ ਮੰਗਦਾ ਹੁੰਦਾ। ਆਪਣਾ ਮੱਕੀ ਦੇ ਆਟੇ ਦਾ ਚੀਲਾ ਬਣ ਕੇ ਤਿਆਰ ਆ ਤੇ ਤੁਸੀਂ ਵੀ ਮੇਰੇ ਨਾਲ ਆਓ, ਖਾਓ। ਆਪਾਂ ਕਰਾਂਗੇ ਦਹੀਂ ਦੇ ਨਾਲ, ਦਹੀਂ ਨਾਲ ਹੀ ਟੇਸਟ ਲੱਗੇਗਾ। ਤੇ ਮੈਂ ਤੁਹਾਨੂੰ ਦਿਖਾਉਣੀ ਆਪਣੀ ਥਾਲੀ ਦੇ ਵਿੱਚ ਪਰੋਸਿਆ ਹੋਇਆ। ਹਾਂਜੀ, ਆਪਣਾ ਮੱਕੀ ਦੇ ਆਟੇ ਦਾ ਚੀਲਾ ਬਣ ਕੇ ਤਿਆਰ ਆ। ਆਪਾਂ ਦਹੀਂ ਦੇ ਨਾਲ ਲਿਆ, ਨਾਲ ਲਿਆ ਆਪਾਂ ਅੰਬ ਦਾ, ਮਿਰਚਾਂ ਦਾ, ਖੱਟ ਮਿੱਠਾ ਮਿਰਚਾਂ ਦਾ ਅਚਾਰ ਜੋ ਆਪਾਂ ਬਣਾ ਕੇ ਰੱਖਿਆ ਹੋਇਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਬਣਾ ਕੇ ਦਿਆ ਕਰੋ, ਹੈਲਥੀ ਔਰ ਬਹੁਤ ਹੀ ਵਧੀਆ ਤਾਕਤਵਰ ਹੁੰਦਾ ਵਾ। ਤੁਸੀਂ ਇਹਨੂੰ ਆਪਣੇ ਘਰ ਦੇ ਵਿੱਚ ਤਿਆਰ ਕਰੋ, ਮੱਕੀ ਦੇ ਆਟੇ ਦਾ ਚੀਲਾ। ਤੇ ਬਾਕੀ ਪਲੀਜ਼ ਮੈਂ ਫੇਰ ਸਾਰੇ ਵਾਰੀ ਬੇਨਤੀ ਕਰਦੀ ਹਾਂ ਕਿ ਕਿਰਪਾ ਕਰਿਆ ਕਰੋ, ਵੀਡੀਓ ਫੁੱਲ ਵਾਚ ਕਰਿਆ ਕਰੋ, ਅੱਧ ਚੋਂ ਨਾ ਛੱਡਿਆ ਕਰੋ, ਐਡ ਸਕਿਪ ਮਤ ਕਰਿਆ ਕਰੋ, ਕਿਉਂਕਿ ਐਡ ਸਕਿਪ ਕਰਨ ਨਾਲ ਕੁਛ ਨਹੀਂ ਮਿਲਦਾ। ਫੁੱਲ ਵਾਚ ਵੀਡੀਓ ਜ਼ਰੂਰ ਕਰਿਆ ਕਰੋ। ਧੰਨਵਾਦ। ਫਿਰ ਚੈਨਲ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ।